ਜੀ, ਪ੍ਰੋਫੈਸ਼ਨਲੀ ਮੈਂ ਟੀਚਰ ਹਾਂ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ, ਸਿਵਲ ਇੰਜੀਨੀਅਰਿੰਗ ਡਿਪਾਰਟਮੈਂਟ 'ਚ। ਹਾਂਜੀ।
ਓਕੇ।
ਤੇ ਤਕਰੀਬਨ ਦੋ ਹਜ਼ਾਰ ਤੇਰਾਂ ਤੋਂ ਮੈਂ ਇਸ ਗੇਮ ਨਾਲ ਜੁੜਿਆ ਹੋਇਆ। ਪਹਿਲਾਂ gym ਜੰਮ ਲਾਉਣ ਦਾ ਸ਼ੌਂਕ ਸੀਗਾ ਤੇ ਫਿਰ ਲੱਗਿਆ ਕਿ ਜਿਹੜਾ ਜ਼ੋਰ ਅਜਮਾਇਸ਼ ਆ, ਉਹ ਕਿਤੇ ਵਧੀਆ ਲੈਵਲ ਤੇ ਵੀ ਕੀਤਾ ਜਾਵੇ। ਸੋ ਕੋ- ਪੜ੍ਹਾਈ ਦੇ ਨਾਲ ਨਾਲ ਕੋਸ਼ਿਸ਼ ਕੀਤੀ ਸੀਗੀ, ਵਧੀਆ ਰਹੀ ਜਿੰਨੀ ਵੀ ਰਹੀ। ਮੇਰੇ ਵਾਈਫ ਜਿਹੜੇ ਹਰਮਨਪ੍ਰੀਤ, ਉਹ ਵੀ ਨਾਲ ਹੀ ਮੇਰੇ ਕਰਦੇ ਨੇ ਗੇਮ। ਹਾਂਜੀ, ਬਹੁਤ ਵਧੀਆ ਲੱਗਦਾ ਜੀ। ਸ਼ਾਮ ਨੂੰ ਸਾਡੇ ਕੋਲ ਟਾਈਮ ਹੁੰਦਾ ਵਾ ਬੀਇੰਗ ਅ ਟੀਚਰ, ਤੇ ਕੋਸ਼ਿਸ਼ ਕਰੀਦੀ ਹੈ ਕਿ ਚੰਗਾ ਉਹਨੂੰ ਯੂਟੀਲਾਈਜ਼ ਕਰੀਏ। ਤੇ ਇਹਦੇ ਨਾਲ ਨਾਲ ਬੱਚੇ ਸਾਡੇ ਕੋਲ ਆਉਂਦੇ ਆ, ਜਿਹੜਾ ਕਰਨ ਵਾਲਾ ਵਾ ਉਹਨੂੰ ਹੀ ਬਹੁਤ ਵਧੀਆ ਕਰਵਾਉਂਦੇ ਆ। ਠੀਕ ਹੈ, ਇੱਥੇ ਕੋਈ ਚਾਰजेस ਨਹੀਂ ਹੈਗੇ, ਬਸ ਕੰਡੀਸ਼ਨ ਇਹ ਹੈ ਕਿ ਤੁਸੀਂ ਕਰਨ ਵਾਲੇ ਹੋਣੇ ਚਾਹੀਦੇ ਆ। ਹੁਣੇ ਹੁਣੇ ਹਰਮਨਪ੍ਰੀਤ ਕੌਰ ਨੇ ਨੈਸ਼ਨਲ ਗੇਮਾਂ ਦੋ ਹਜ਼ਾਰ ਤੇਈ ਚ ਗੋਆ 'ਚ ਜਿਹੜੀਆਂ ਹੋਈਆਂ ਸੀਗੀਆਂ, ਉੱਥੇ ਗੋਲਡ ਮੈਡਲ ਪ੍ਰਾਪਤ ਕੀਤਾ। ਹਾਂਜੀ, ਇੱਕ ਸੌ ਪਚਾਨਵੇਂ ਕਿਲੋ ਭਾਰ ਚੱਕ ਕੇ। ਕੀ ਖਾਣ ਵਿੱਚ ਉਹਨਾਂ ਦੇ ਵਧੀਆ ਆ, weight ਕਿਵੇਂ ਚੱਕ ਸਕਦੇ ਹੋ, ਬਾਇਓਮੈਕੈਨਿਕਸ ਇੱਕ ਪ੍ਰੋਪਰ ਸਾਡੀ ਜਿਹੜੀ weight lifting game ਹੈ, ਬਾਇਓਮੈਕੈਨਿਕਸ ਦੀ ਆ ਵੀ ਕਿ ਤੁਸੀਂ ਮੈਕਸਿਮਮ weight ਘੱਟ ਤੋਂ ਘੱਟ ਐਫਰਟ 'ਚ ਕਿਵੇਂ ਚੱਕ ਸਕਦੇ ਹੋ। ਤੇ ਫਿਰ ਆਬਵੀਅਸਲੀ ਜੋ ਬੱਚਾ ਫੁੱਲ ਐਫਰਟ ਲਾਏਗਾ ਤਾਂ ਉਹ ਆਬਵੀਅਸਲੀ ਮੈਡਲ ਦਾ ਦਾਅਵੇਦਾਰ ਬਣ ਸਕਦਾ।
ਇੱਦਾਂ ਨਹੀਂ ਕਦੀ ਹੋਇਆ ਕਿ ਕਿਸੇ ਸਟੂਡੈਂਟ ਨੂੰ ਤੁਸੀਂ ਇਦਾਂ ਰੱਖਿਆ ਹੋਵੇ ਤੇ ਉਹ ਬਾਅਦ ਚੋਂ ਥੋੜੇ ਦਿਨ ਬਾਅਦ ਚਲਾ ਜਾਵੇ, ਮਤਲਬ ਹਿੰਮਤ ਹਾਰ ਜਾਵੇ, ਤਾਂ ਹੁੰਦਾ ਹੈ?
ਬਹੁਤ ਜੀ ਬਹੁਤ। ਮੈਂ ਦੋ ਹਜ਼ਾਰ ਤੇਰਾਂ ਤੋਂ ਇੱਥੇ ਘੱਟੋ ਘੱਟ ਇੱਕ ਹਜ਼ਾਰ ਪਲੱਸ ਬੱਚੇ ਦੇਖ ਲਏ ਨੇ ਇਦਾਂ ਦੇ, ਜਿਹੜੇ ਆਉਂਦੇ ਤੇ ਆ ਬੜੇ ਜਨੂੰਨ ਨਾਲ, ਪਰ ਬਾਅਦ ਜਦੋਂ ਥੋੜਾ ਜਿਹਾ, ਕਿਉਂਕਿ ਇਹ ਜਿਹੜੀ ਚੀਜ਼ ਹੈ ਇਹ ਮਿਹਨਤ ਮੰਗਦੀ ਹੈ, ਭਗਤੀ ਹੈ ਇੱਕ ਬੜੀ ਤਗੜੀ ਹੈ, ਤੇ ਭਗਤੀ ਜਿਹੜੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ ਕਰਨੀ। ਪੜ੍ਹਾਈ 'ਚ ਫੇਰ ਬੰਦਾ ਕਈ ਵਾਰੀ, ਮੈਂ ਹੁਣ ਪੜ੍ਹਾਈ ਕੀਤੀ ਹੋਈ ਹੈ ਖੁਦ, ਲਾਸਟ ਡੇ ਪ੍ਰੈਪਰੇਸ਼ਨ ਹੋ ਜਾਂਦੀ ਆ, ਪਰ ਸਪੋਰਟਸ 'ਚ ਇਦਾਂ ਦਾ ਨਹੀਂ ਹੁੰਦਾ।
gym के अंदर भी training तो सीखी सीखी है जो गुरमीत सिंह ने मुझे सिखाई है, लेकिन gym के बाहर भी कैसे रहना है, डाइट प्लान अपना जितना भी training, डाइट, रेस्ट, जैसे हर चीज़ अलग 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 चीज़ें, हर चीज़ अपनी training में चाहिए, वो सारी कुछ उन्होंने मुझे
ਅੱਛਾ, ਕੀ ਕਿੰਨਾ ਪੇ ਕੀਤਾ ਇੱਥੇ?
कुछ भी नहीं। या हमारे किसी भी चीज़ में हमें दिक्कत आती है, सेट में दिक्कत है, training में किसी इक्विपमेंट में दिक्कत है, तो सारी बब सर ने और गुरमीत सिंह ने सारी ये चीज़ें हमारी कमी पूरियाँ करी हैं।
Weight lifting ਸਿੱਖਣੀ ਹੈ, ਉਹ ਵੀ ਫ੍ਰੀ ਦੇ ਵਿੱਚ? ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਜ ਇੱਕ ਇਦਾਂ ਦੀ ਜਗ੍ਹਾ ਤੇ ਜਿੱਥੇ ਫ੍ਰੀ ਦੇ ਵਿੱਚ weight lifting ਤੁਸੀਂ ਸਿੱਖ ਸਕਦੇ ਹੋ, ਬਿਲਕੁਲ ਫ੍ਰੀ। ਤਾਂ ਅਸੀਂ ਤੁਹਾਨੂੰ ਅੱਜ ਲੈ ਕੇ ਆਏ ਹਾਂ ਗੁਰੂ ਨਾਨਕ ਸਟੇਡੀਅਮ ਲੁਧਿਆਣਾ ਦੇ ਵਿੱਚ। ਤਾਂ ਲੁਧਿਆਣੇ ਦੇ ਵਿੱਚ ਤੁਸੀਂ ਪਿੱਛੇ ਬੋਰਡ ਪੜ੍ਹ ਪਾ ਰਹੇ ਹੋ, ਲੁਧਿਆਣਾ ਦੇ ਵਿੱਚ ਸਟੇਡੀਅਮ ਹੈ ਜਿੱਥੇ ਤੁਸੀਂ ਆ ਕੇ ਫ੍ਰੀ ਦੇ ਵਿੱਚ ਸਿੱਖ ਸਕਦੇ ਹੋ। ਉਮਰ ਵੀ ਪੁੱਛਾਂਗੇ ਕਿ ਕੀ ਪ੍ਰੋਸੀਜਰ ਹੁੰਦਾ ਹੈ ਇੱਥੇ ਆ ਕੇ ਸਿੱਖਣ ਦਾ। ਸੋ ਆਜੋ ਅੰਦਰ ਚੱਲੀਏ, ਗੋਲਡ ਮੈਡਲਿਸਟ ਦੇ ਨਾਲ ਵੀ ਤੁਹਾਨੂੰ ਮਿਲਵਾਵਾਂਗੇ ਤੇ ਇੱਥੇ ਦੇ ਕੋਚਿਸ ਨਾਲ ਵੀ ਮਿਲਵਾਵਾਂਗੇ ਤੇ ਨਾਲ ਹੋਰ ਵੀ ਜਿੰਨੇ ਲੋਕ ਇੱਥੇ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨਾਲ ਜ਼ਰੂਰ ਮਿਲਵਾਵਾਂਗੇ। ਸੋ ਆਜੋ ਚੱਲੀਏ ਤੇ ਲੈ ਕੇ ਚੱਲੀਏ ਤੁਹਾਨੂੰ ਸਟੂਡੈਂਟਸ ਨੂੰ ਮਿਲਵਾਉਣ। ਸੋ ਇਸ ਸੈਂਟਰ ਦੇ ਕਰਤਾ ਧਰਤਾ ਨਾਲ ਵੀ ਗੱਲਬਾਤ ਕਰਵਾਵਾਂਗੇ, ਕੋਚ ਨਾਲ ਵੀ ਗੱਲਬਾਤ ਕਰਵਾਵਾਂਗੇ। ਸੋ ਆਓ ਗੱਲਬਾਤ ਕਰ ਲੈਂਦੇ ਹਾਂ ਸੁਖਵਿੰਦਰਪਾਲ ਜੀ ਨਾਲ ਤੇ ਨਾਲ ਹੀ ਗੱਲਬਾਤ ਕਰਾਂਗੇ ਇੱਥੇ ਦੇ ਸਪੈਸ਼ਲ ਜੋ ਜਿਨ੍ਹਾਂ ਨੇ ਪੂਰਾ ਸੰਭਾਲਿਆ ਹੋਇਆ ਹੈ, ਪ੍ਰੈਜ਼ੀਡੈਂਟ ਕਹਿ ਲਓ, ਉਹਨਾਂ ਦੇ ਨਾਲ ਰਮੇਸ਼ ਰਤਨ ਬਾਬ ਜੀ ਨਾਲ। ਸੋ ਆਓ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀ ਸਰ, ਪਹਿਲਾਂ ਤਾਂ ਕਿਦਾਂ ਦਾ ਲੱਗਦਾ ਹੈ ਫ੍ਰੀ ਦੇ ਵਿੱਚ ਇੱਥੇ ਬੱਚਿਆਂ ਨੂੰ ਸਿਖਾ
ਜੀ ਜੀ ਬਹੁਤ ਵਧੀਆ ਲੱਗਦਾ ਜੀ ਸਾਨੂੰ ਤਾਂ। ਇਸੇ ਹੋਰ ਕੋਈ ਦੋਸਤ ਹੀ ਨਹੀਂ ਸਾਡਾ ਸ਼ਾਮ ਤੋਂ ਸਿਵਾਏ। ਨਹੀਂ ਤਾਂ ਅਗਲਾ ਕਹਿੰਦਾ ਕਹਿੰਦਾ ਸ਼ਰਾਬ ਪੀ ਲਓ, ਕੋਈ ਕਹਿੰਦਾ ਕੁਛ ਕਰ ਲਓ, ਕੋਈ ਕਹਿੰਦਾ ਕੁਛ ਕਰ ਲਓ, ਪਰ ਸਾਡਾ ਦੋ ਹੋਰ ਕੋਈ ਦੋਸਤ ਹੀ ਨਹੀਂ ਹੈਗਾ ਜੀ।
ਸੋ ਇੱਥੇ ਆ ਕੇ ਕਿਦਾਂ ਦਾ ਲੱਗਦਾ ਹੈ? ਪਹਿਲਾਂ ਤਾਂ ਬੱਚੇ ਸ਼ੁਰੂ ਤੋਂ ਤੁਹਾਡੇ ਨਾਲ ਜੁੜੇ ਹੋਏ ਨੇ।
ਸ਼ੁਰੂ ਤੋਂ ਹੀ ਜੀ, ਸ਼ੁਰੂ ਤੋਂ।
ਜੀ।
ਜਦੋਂ ਆ ਗਏ ਬੱਚੇ ਸਾਡੇ ਨਾਲ ਜੁੜੀ ਜਾਣੇ ਜਿਹਨੇ ਕੰਮ ਕਰਨ ਵਾਲੇ ਹੋਣ, ਗੇਮ ਵਾਲੇ ਹੋਣ ਸੀ।
ਜੀ ਬਿਲਕੁਲ ਜੀ।
ਜੇ ਗੇਮ ਤੋਂ ਬਗੈਰ ਵਾਲੇ ਫਿਰ ਨਹੀਂ ਜੁੜਦੇ ਸਾਡੇ ਨਾਲ।
ਅੱਛਾ ਅੱਛਾ, ਮਤਲਬ ਜੇ ਗੇਮਸ ਦੇ ਨਾਲ ਜੁੜੇ ਹੋਏ ਨੇ ਆਲਰੇਡੀ, ਉਹਨਾਂ ਨੂੰ ਹੀ ਤੁਸੀਂ ਇੱਥੇ ਲੈ ਕੇ ਆਉਂਦੇ ਹੋ ਫ੍ਰੀ?
ਨਹੀਂ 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 ਗੇਮ ਵਾਲੇ ਨਹੀਂ। ਗੇਮ ਵਾਲੇ ਕਈ ਘਰੋਂ ਮਾੜੇ ਆ, ਕੋਈ ਕੁਛ ਆ। ਅਸੀਂ ਸਭ ਕੁਝ ਦਿੰਦੇ ਹਾਂ, ਡਾਈਟ ਵੀ ਦਿੰਦੇ ਹਾਂ, ਸਭ ਕੁਝ ਦਿੰਦੇ ਹਾਂ, ਕੋਈ ਪੈਸਾ ਨਹੀਂ ਲੈਂਦੇ, ਫ੍ਰੀ ਆਫ ਚਾਰਜ ਆ। ਤੁਸੀਂ ਇਹ ਦੇਖ ਲਓ।
ਮਤਲਬ ਫ੍ਰੀ ਸੇਵਾ ਤੁਸੀਂ ਕਰ ਰਹੇ ਹੋ, ਤੁਹਾਡਾ ਕੋਈ ਇਹਦੇ ਵਿੱਚ ਪ੍ਰੋਫਿਟ ਨਹੀਂ ਹੋ ਰਿਹਾ, ਪਰ ਜੇ ਗੱਲ ਕਰੀਏ ਬੱਚਿਆਂ ਨੂੰ ਸਿਖਾ ਰਹੇ ਹੋ।
Profit ਹੋਵੇ ਨਾ ਪ੍ਰੋਫਿਟ ਹੋਵੇ ਚਾਹੇ ਨਾ ਹੋਵੇ ਜੀ, ਅਸੀਂ ਅਸੀਂ ਬਸ ਮੁੰਡੇ ਕੁੜੀਆਂ ਦਾ ਇਹੀ ਹੈ ਵੀ ਮੈਡਲ ਆ ਜਾਣ ਬਸ।
ਜੀ ਜੀ।
ਹੁਣ ਜਿਵੇਂ ਇਹਦੀ ਹਾਂ।
ਸੋ ਬਹੁਤ ਸਾਰੇ ਬੱਚੇ ਮੈਡਲ ਜਿੱਤ ਕੇ ਆਉਂਦੇ ਨੇ। ਕਿੰਨਾ weight ਕੁੜੀਆਂ ਚੱਕ ਲੈਂਦੀਆਂ ਨੇ ਤੇ ਕਿੰਨਾ ਮੁੰਡੇ ਚੱਕ ਲੈਂਦੇ ਨੇ?
ਇਹ ਜੀ ਹੁਣ ਪਤਾ ਲੱਗੂਗਾ ਥੋੜੇ ਦਿਨ ਨੂੰ, ਧਰਮਸ਼ਾਲਾ ਚ ਇਹਨੇ ਜਾਣਾ ਵਾ। ਇਹਦੀ ਪ- ਸੁਖਵਿੰਦਰਪਾਲ ਸਿੰਘ ਵੱਡਾ ਜੀ ਦੀ ਵਾਈਫ ਨੇ, ਹਰਮਨ ਨੇ, ਸਾਡੇ ਤਾਂ ਕੁੜੀ ਹੋਈ ਹੈ ਸੇ, ਪਰ ਵਧੀਆ ਵੇਟ ਚੰਗਾ ਲੱਗਦੀ ਹੈ।
ਜੀ। ਸੋ ਸਰ, ਤੁਸੀਂ ਕੋਚ ਹੋ, ਤੁਹਾਨੂੰ ਕਿਦਾਂ ਦਾ ਲੱਗਦਾ? ਪਹਿਲਾਂ ਤਾਂ ਇੰਨੇ ਸਾਰੇ ਸਟੂਡੈਂਟਸ ਨੂੰ, ਇੱਕ ਮੈਂ ਸਟੂਡੈਂਟਸ ਹੀ ਕਹੂੰਗੀ, ਤੁਹਾਡੇ ਬੱਚੇ ਹੀ ਨੇ, ਐਂਡ ਵੈਸੇ ਤੁਸੀਂ ਕੀ ਕਰਦੇ ਹੋ ਤੇ ਇੱਥੇ ਕਿੱਦਾਂ ਪਹੁੰਚੇ?
ਜੀ, ਪ੍ਰੋਫੈਸ਼ਨਲੀ ਮੈਂ ਟੀਚਰ ਹਾਂ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ, ਸਿਵਲ ਇੰਜੀਨੀਅਰਿੰਗ ਡਿਪਾਰਟਮੈਂਟ 'ਚ। ਹਾਂਜੀ।
ਓਕੇ।
ਤੇ ਤਕਰੀਬਨ ਦੋ ਹਜ਼ਾਰ ਤੇਰਾਂ ਤੋਂ ਮੈਂ ਇਸ ਗੇਮ ਨਾਲ ਜੁੜਿਆ ਹੋਇਆ। ਪਹਿਲਾਂ gym ਜੰਮ ਲਾਉਣ ਦਾ ਸ਼ੌਂਕ ਸੀਗਾ ਤੇ ਫਿਰ ਲੱਗਿਆ ਕਿ ਜਿਹੜਾ ਜੋਰ ਅਜਮਾਇਸ਼ ਆ ਉਹ ਕਿਤੇ ਵਧੀਆ ਲੈਵਲ ਤੇ ਵੀ ਕੀਤਾ ਜਾਵੇ।
ਜੀ।
ਸੋ ਕੋ- ਪੜ੍ਹਾਈ ਦੇ ਨਾਲ ਨਾਲ ਕੋਸ਼ਿਸ਼ ਕੀਤੀ ਸੀਗੀ, ਵਧੀਆ ਰਹੀ ਜਿੰਨੀ ਵੀ ਰਹੀ। ਤੇ ਹੁਣ ਅ, ਮੇਰੇ ਵਾਈਫ ਜਿਹੜੇ ਹਰਮਨਪ੍ਰੀਤ, ਉਹ ਵੀ ਨਾਲ ਹੀ ਮੇਰੇ ਕਰਦੇ ਨੇ ਗੇਮ। ਹਾਂਜੀ।
ਓਕੇ।
ਬਹੁਤ ਵਧੀਆ ਲੱਗਦਾ ਜੀ। ਸ਼ਾਮ ਨੂੰ ਸਾਡੇ ਕੋਲ ਟਾਈਮ ਹੁੰਦਾ ਵਾ ਬੀਇੰਗ ਅ ਟੀਚਰ, ਤੇ ਕੋਸ਼ਿਸ਼ ਕਰੀਦੀ ਹੈ ਕਿ ਚੰਗਾ ਉਹਨੂੰ ਯੂਟੀਲਾਈਜ਼ ਕਰੀਏ, ਤੇ ਇਹਦੇ ਨਾਲ ਨਾਲ ਬੱਚੇ ਸਾਡੇ ਕੋਲ ਆਉਂਦੇ ਆ, ਜਿਹੜਾ ਕਰਨ ਵਾਲਾ ਵਾ ਉਹਨੂੰ ਹੀ ਬਹੁਤ ਵਧੀਆ ਕਰਵਾਉਂਦੇ ਆ।
ਹਾਂਜੀ,
ਠੀਕ ਹੈ, ਇੱਥੇ ਕੋਈ ਚਾਰजेस ਨਹੀਂ ਹੈਗੇ, ਬਸ ਕੰਡੀਸ਼ਨ ਇਹ ਹੈ ਕਿ ਤੁਸੀਂ ਕਰਨ ਵਾਲੇ ਹੋਣੇ ਚਾਹੀਦੇ ਆ।
ਅੱਛਾ, ਮਤਲਬ ਜਿਹੜਾ ਮਤਲਬ ਜੇ ਜਨੂਨ ਨਹੀਂ ਹੈ ਤਾਂ ਫਿਰ ਤੁਸੀਂ ਨਹੀਂ ਕਰਵਾ ਸਕਦੇ?
ਬੱਚੇ 'ਚ ਜਨੂਨ ਹੋਣਾ ਚਾਹੀਦਾ। ਨਹੀਂ, ਫੇਰ ਨਹੀਂ ਕਰਵਾ ਸਕਦੇ, ਜੇ ਖੁਦ ਨਹੀਂ ਉਹਦੇ 'ਚ ਜਨੂਨ ਤਾਂ ਫਿਰ ਕਿਵੇਂ ਕਰ ਸਕਦਾ ਉਹ ਨਾ?
ਜੀ ਬਿਲਕੁਲ।
Will power is the must.
ਜੀ। ਸੋ ਬਹੁਤ ਸਾਰੇ ਬੱਚੇ ਮੈਡਲ ਵੀ ਜਿੱਤ ਕੇ ਆਉਂਦੇ ਨੇ, ਕਿੰਨਾ weight ਉਠਾ ਲੈਂਦੇ ਨੇ ਬੱਚੇ?
ਹੁਣੇ ਹੁਣੇ ਹਰਮਨਪ੍ਰੀਤ ਕੌਰ ਨੇ ਨੈਸ਼ਨਲ ਗੇਮਾਂ ਦੋ ਹਜ਼ਾਰ ਤੇਈ 'ਚ ਗੋਆ 'ਚ ਜਿਹੜੀਆਂ ਹੋਈਆਂ ਸੀਗੀਆਂ, ਉੱਥੇ ਗੋਲਡ ਮੈਡਲ ਪ੍ਰਾਪਤ ਕੀਤਾ। ਹਾਂਜੀ, ਇੱਕ ਸੌ ਪਚਾਨਵੇਂ ਕਿਲੋ ਭਾਰ ਚੱਕ ਕੇ। ਤੇ ਰੀਸੈਂਟਲੀ ਉਸ ਤੋਂ ਬਾਅਦ ਸੀਨੀਅਰ ਨੈਸ਼ਨਲ ਚੈਂਪੀਅਨਸ਼ਿਪ ਹੋਈ ਸੀ ਅਰੁਣਾਚਲ ਪ੍ਰਦੇਸ਼, ਉੱਥੇ ਗੋਲਡ ਮੈਡਲ ਤੇ ਸਿਲਵਰ ਮੈਡਲ ਪ੍ਰਾਪਤ ਕੀਤਾ ਉਹਨਾਂ ਨੇ ਦੋ ਸੌ ਤਿੰਨ ਕਿਲੋ ਭਾਰ ਚੱਕ ਕੇ।
ਵਾਹ ਜੀ ਵਾਹ। ਮਤਲਬ ਇੱਥੇ ਫ੍ਰੀ ਦੀ ਪ੍ਰੈਕਟਿਸ ਕਰਕੇ, ਮਤਲਬ ਕੋ ਜਿਨ੍ਹਾਂ ਦੇ ਵਿੱਚ ਜਨੂਨ ਹੈ ਉਹ ਫ੍ਰੀ ਦੀ ਪ੍ਰੈਕਟਿਸ ਕਰਕੇ ਇਸ ਲੈਵਲ ਤੱਕ ਪਹੁੰਚ ਰਹੇ ਨੇ।
ਜੀ ਜੀ, ਜਨੂਨ ਆ ਤੇ ਤਾਈਓ ਇੱਥੋਂ ਤੱਕ ਪਹੁੰਚੇ ਆ। ਸੋ ਸਾਡੀ ਵੀ ਕੋਸ਼ਿਸ਼ ਇਹੋ ਹੀ ਹੁੰਦੀ ਆ ਕਿ ਜੇ ਕੋਈ ਬੱਚਾ ਕਰਨ ਵਾਲਾ ਵਾ, ਕਿਉਂਕਿ ਬੱਚੇ ਕਈ ਵਾਰੀ ਕੀ ਹੁੰਦੇ ਆ, ਅਣ- ਵਾਂਝੇ ਰਹਿ ਜਾਂਦੇ ਆ ਫੈਸਿਲਿਟੀਜ਼ ਤੋਂ। ਇਦਾਂ ਦੀ ਆਪਾਂ ਇੱਥੇ ਕੋਈ ਕਮੀ ਨਹੀਂ ਆਉਣ ਦਿੰਦੇ, ਕੋਚਿੰਗ 'ਚ ਨਹੀਂ ਕਮੀ ਆਉਣ ਦਿੰਦੇ, ਫੈਸਿਲਿਟੀਜ਼ ਨਹੀਂ ਕਮੀ ਆਉਣ ਦਿੰਦੇ। ਬਾਕੀ ਰਮੇਸ਼ ਜੀ ਦੀ ਪੂਰੀ ਕੋਸ਼ਿਸ਼ ਹੁੰਦੀ ਆ ਕਿ ਫੈਸਿਲਿਟੀ ਵਜੋਂ ਕਿਸੇ ਬੱਚੇ ਨੂੰ ਕਮੀ ਨਾ ਰਵੇ। ਹੁਣ ਅੰਦਰ ਬੱਚੇ ਕਰ ਰਹੇ, ਤੁਸੀਂ ਦੇਖ ਰਹੇ ਹੋਣੇ ਆ ਸਾਰੇ, ਕਿਉਂਕਿ ਜਿਹੜੇ ਸਪੋਰਟਸ ਆ ਉਹ ਸਾਰੇ ਤਗੜੇ ਘਰਾਂ ਦੇ ਨਹੀਂ ਕਰਦੇ।
ਜੀ ਬਿਲਕੁਲ।
ਕੋਈ ਬੱਚੇ ਨੇ ਸੁਪਨੇ ਸਜਾਏ ਹੁੰਦੇ ਆ, ਛੋਟੇ ਹੁੰਦੇ ਨੇ, ਉਹੀ ਹਮੇਸ਼ਾ ਜਨੂਨ ਅੰਦਰ ਰੱਖਿਆ ਹੁੰਦਾ ਉਹਨੇ ਵੀ ਮੈਂ ਗੇਮ ਕਰਾਂ, ਗੇਮ ਦੇ ਥਰੂ ਆਪਣਾ ਫਿਊਚਰ ਬਣਾਵਾਂ।
ਜੀ।
ਸੋ ਗੇਮ ਦੇ ਨਾਲ ਨਾਲ ਅਸੀਂ ਇਹ ਵੀ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਪੜ੍ਹਾਈ ਵੱਲ ਵੀ ਜ਼ਰੂਰ ਧਿਆਨ ਰੱਖੋ, because education is must nowadays, ਕਿਉਂਕਿ ਐਜੂਕੇਸ਼ਨ ਤੋਂ ਇਲਾਵਾ ਉਹਨਾਂ ਨੂੰ ਖਾਣ ਪੀਣ ਦਾ ਨਹੀਂ ਪਤਾ ਲੱਗਣਾ, ਆਪਣੇ ਬਾਡੀ ਦੇ ਫੰਕਸ਼ਨੈਲਿਟੀ ਦਾ ਨਹੀਂ ਪਤਾ ਲੱਗਣਾ। ਸੋ ਇਹ ਚੀਜ਼ਾਂ ਅੱਜ ਕੱਲ੍ਹ ਮਸਟ ਨੇ, ਐਜੂਕੇਸ਼ਨ ਪਲੱਸ ਸਪੋਰਟਸ।
ਜੀ। ਸੋ ਜੇ ਤੁਸੀਂ ਜਿੱਦਾਂ ਦੱਸ ਰਹੇ ਹੋ ਕਿ ਤੁਸੀਂ ਐਜੂਕੇਸ਼ਨ ਵੀ ਦਿੰਦੇ ਹੋ ਤੇ ਨਾਲ ਨਾਲ ਇੱਥੇ ਵੀ ਐਜੂਕੇਸ਼ਨ ਦਿੰਦੇ ਹੋ ਸਪੋਰਟਸ ਦੇ ਉੱਪਰ, ਸੋ ਤੁਹਾਨੂੰ ਪਰਸਨਲੀ ਕਿਦਾਂ ਦਾ ਲੱਗਦਾ?
ਬਹੁਤ ਵਧੀਆ ਜੀ। ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਜਿਹੜੀ ਮੇਰੀ ਇੰਜੀਨੀਅਰਿੰਗ ਆ ਜਾਂ ਟੈਕਨੀਕੈਲਿਟੀ ਆ ਉਹ ਗੇਮ ਤੇ ਵੀ ਆਵੇ। ਸੋ ਡਾਈਟ ਦੇ ਨਾਲ ਨਾਲ ਕੀ ਖਾਣ ਵਿੱਚ ਉਹਨਾਂ ਦੇ ਵਧੀਆ ਆ, weight ਕਿਵੇਂ ਚੱਕ ਸਕਦੇ ਹੋ, ਬਾਇਓਮੈਕੈਨਿਕਸ ਇੱਕ ਪ੍ਰੋਪਰ ਸਾਡੀ ਜਿਹੜੀ weight lifting game ਹੈ ਬਾਇਓਮੈਕੈਨਿਕਸ ਦੀ ਆ, ਵੀ ਤੁਸੀਂ ਮੈਕਸਿਮਮ weight ਘੱਟ ਤੋਂ ਘੱਟ ਐਫਰਟ 'ਚ ਕਿਵੇਂ ਚੱਕ ਸਕਦੇ ਹੋ।
ਜੀ ਜੀ
ਤੇ ਫਿਰ ਆਬਵੀਅਸਲੀ ਜੋ ਬੱਚਾ ਫੁੱਲ ਐਫਰਟ ਲਾਏਗਾ ਤਾਂ ਉਹ ਆਬਵੀਅਸਲੀ ਮੈਡਲ ਦਾ ਦਾਅਵੇਦਾਰ ਬਣ ਸਕਦਾ ਵਾ।
ਕਿਸ ਏਜ ਗਰੁੱਪ ਦੇ ਬੱਚੇ ਤੁਹਾਡੇ ਕੋਲ ਆਉਂਦੇ ਨੇ ਤੇ ਕਿਸ ਏਜ ਦੀ ਤੁਸੀਂ ਲਿਮਿਟ ਰੱਖੀ ਹੋਈ ਹੈ ਕਿ ਇਸ ਤੋਂ ਉੱਪਰ ਵਾਲੇ ਬੱਚੇ ਹੀ ਆਉਣ?
ਤੇ ਸਾਡੇ ਕੋਲ ਜਿਹੜੀ ਏਜ ਗਰੁੱਪ ਹੈਗੀ ਉਹ ਅਸੀਂ ਅੱਠ ਸਾਲ ਦੇ ਨੂੰ ਬੱਚੇ ਨੂੰ ਪ੍ਰੈਫਰ ਕਰਦੇ ਹਾਂ ਕਿ ਇਹ ਅੱਠ ਤੋਂ ਬਾਰਾਂ ਸਾਲ ਤੱਕ ਸਾਡੇ ਕੋਲ ਸ਼ੁਰੂ ਕਰ ਲਵੇ। ਬਾਕੀ ਸ਼ੁਰੂ ਕਰਨ ਦੀ ਤੇ ਕੁਛ ਵੀ ਏਜ ਨਹੀਂ ਹੁੰਦੀ ਜੀ ਕੋਈ ਵੀ, ਤੁਸੀਂ ਪੜ੍ਹਾਈ ਸ਼ੁਰੂ ਕਰਨੀ ਆ, ਸਪੋਰਟਸ ਸ਼ੁਰੂ ਕਰਨੀ ਆ, ਤੇ ਕੋਈ ਏਜ ਨਹੀਂ ਉਸ ਚੀਜ਼ ਦੀ।
ਜੀ ਹੂੰ
ਬਾਕੀ ਜੇ ਤੁਸੀਂ ਚਾਹੁੰਦੇ ਹੋ ਕਿ ਗੇਮ ਦੇ ਥਰੂ ਫਿਊਚਰ ਬਣਾਉਣਾ ਤਾਂ ਮੇਰੀ ਸੁਜੈਸ਼ਨ ਇਹੋ ਹੀ ਹੈ ਕਿ ਟਾਈਮਲੀ ਕਿਸੇ ਵੀ ਚੀਜ਼, ਹਾਂ ਕਿਸੇ ਵੀ ਚੀਜ਼ 'ਚ ਤੁਸੀਂ ਫਿਊਚਰ ਬਣਾਉਣਾ ਉਹਦੇ ਵੱਲ ਟਾਈਮਲੀ ਚੱਲ ਪਓ।
ਆਪਣੇ ਆਪ ਨੂੰ ਇਸ ਚੀਜ਼ 'ਚ ਪਾ ਲਓ। ਜੀ ਜੀ
ਜੇ ਤੁਸੀਂ ਚਾਹੁੰਦੇ ਹੋ ਆਪਣੇ ਬੱਚਿਆਂ ਦਾ ਫਿਊਚਰ ਬਣਾਉਣਾ ਕਿ ਸਪੋਰਟਸ ਦੇ ਵਿੱਚ ਮੇਰਾ ਬੱਚਾ ਅੱਗੇ ਵਧੇ, ਤਾਂ ਟਾਈਮਲੀ ਉਹਨੂੰ ਸੱਤ ਅੱਠ ਸਾਲ ਅਪ ਟੂ ਗਿਆਰਾਂ ਸਾਲ ਤੱਕ ਉਹਨੂੰ ਉਹਦਾ ਰੁਝਾਨ ਦੇਖੋ ਵੀ ਉਹਦਾ ਇੰਟਰਸਟ ਕਿਸ ਚੀਜ਼ 'ਚ ਆ, ਤੇ ਉਹਨੂੰ ਟਾਈਮਲੀ ਕਿਸੇ ਗੇਮ 'ਚ ਜ਼ਰੂਰ ਪਾਓ। ਆਬਵੀਅਸਲੀ ਪੜ੍ਹਾਈ 'ਚ ਵੀ ਵਧੀਆ ਕਰੇਗਾ ਤੇ ਨਾਲ ਨਾਲ ਗੇਮ 'ਚ ਵੀ ਤੁਹਾਡਾ ਨਾਂ ਜਿਹੜਾ ਪੇਰੈਂਟਸ ਦਾ ਉਹ ਰੋਸ਼ਨ ਕਰੇਗਾ।
ਅੱਛਾ, ਇਦਾਂ ਨਹੀਂ ਕਦੀ ਹੋਇਆ ਕਿ ਕਿਸੇ ਸਟੂਡੈਂਟ ਨੂੰ ਤੁਸੀਂ ਇਦਾਂ ਰੱਖਿਆ ਹੋਵੇ ਤੇ ਉਹ ਬਾਅਦ ਚੋਂ ਥੋੜੇ ਦਿਨ ਬਾਅਦ ਚਲਾ ਜਾਵੇ, ਮਤਲਬ ਹਿੰਮਤ ਹਾਰ ਜਾਵੇ, ਇਦਾਂ ਹੁੰਦਾ?
ਬਹੁਤ ਜੀ ਬਹੁਤ। ਮੈਂ ਦੋ ਹਜ਼ਾਰ ਤੇਰਾਂ ਤੋਂ ਇੱਥੇ ਘੱਟੋ ਘੱਟ ਇੱਕ ਹਜ਼ਾਰ ਪਲੱਸ ਬੱਚੇ ਦੇਖ ਲਏ ਹੋਣੇ ਇੱਦਾਂ ਦੇ ਜਿਹੜੇ ਆਉਂਦੇ ਤੇ ਆ ਬੜੇ ਜਨੂੰਨ ਨਾਲ, ਪਰ ਬਾਅਦ ਜਦੋਂ ਥੋੜ੍ਹਾ ਜਿਹਾ, ਕਿਉਂਕਿ ਇਹ ਜਿਹੜੀ ਚੀਜ਼ ਹੈ ਇਹ ਮਿਹਨਤ ਮੰਗਦੀ ਹੈ, ਭਗਤੀ ਹੈ ਇੱਕ ਬੜੀ ਤਗੜੀ ਇਹ, ਤੇ ਭਗਤੀ ਜਿਹੜੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ ਕਰਨੀ।
ਹੂੰ
ਪੜ੍ਹਾਈ 'ਚ ਫੇਰ ਬੰਦਾ ਕਈ ਵਾਰੀ, ਮੈਂ ਹੁਣ ਪੜ੍ਹਾਈ ਕੀਤੀ ਹੋਈ ਹੈ ਖੁਦ, ਤੇ ਲਾਸਟ ਡੇ ਪ੍ਰੈਪਰੇਸ਼ਨ ਹੋ ਜਾਂਦੀ ਆ, ਪਰ ਸਪੋਰਟਸ 'ਚ ਇੱਦਾਂ ਦਾ ਨਹੀਂ ਹੁੰਦਾ।
ਹੂੰ
ਲਾਸਟ ਡੇ ਪ੍ਰੈਪਰੇਸ਼ਨ ਇਹਦੇ 'ਚ ਕੋਈ ਉਸ ਚੀਜ਼ ਉਸ ਤਰ੍ਹਾਂ ਦੀ ਕੋਈ ਨਾਂ ਦੀ ਚੀਜ਼ ਨਹੀਂ ਹੈਗੀ।
ਮਤਲਬ ਇੱਕ ਵਾਰ ਸਟੂਡੈਂਟਸ ਫ੍ਰੀ ਦੇਖ ਕੇ ਜ਼ਰੂਰ ਆਉਂਦੇ ਨੇ ਕਿ ਹਾਂ ਬਿਲਕੁਲ ਫ੍ਰੀ ਹੈ, ਜਾ ਕੇ ਦੇਖਦੇ ਹਾਂ, ਆਜ਼ਮਾ ਕੇ ਦੇਖਦੇ ਹਾਂ, ਔਰ ਛੱਡ ਜਾਂਦੇ ਨੇ।
ਹਾਂ ਹਾਂਜੀ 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 ਹਾਂ ਜ਼ਰੂਰ ਜੀ, ਇੱਦਾਂ ਦੇ ਬਹੁਤ ਆਉਂਦੇ ਆ, ਪਰ ਸਾਡੀ ਕੋਸ਼ਿਸ਼ ਇਹੋ ਹੀ ਆ ਕਿ ਬੱਚਾ ਜੇ ਕੋਈ ਦਸ ਦਿਨ ਆਇਆ, ਪੰਦਰਾਂ ਦਿਨ ਆਇਆ, ਕੁਛ ਸਿੱਖ ਕੇ ਜ਼ਰੂਰ ਜਾਵੇ, ਕੋਈ ਮੈਸੇਜ ਜ਼ਰੂਰ ਲੈ ਕੇ ਜਾਂਦਾ ਇੱਥੋਂ, ਕਿਉਂਕਿ ਉਹਨੂੰ ਫਿਰ ਇੱਕ ਆਈਡੀਆ ਹੁੰਦਾ ਲੋਕੇਸ਼ਨ ਦਾ ਵੀ ਯਾਰ ਇਹ ਗੇਮ ਇੱਕ ਹੈਗੀ ਆ।
ਹੂੰ
ਹੋ ਸਕਦਾ ਉਹਨੂੰ ਕੋਈ ਪੁੱਛ ਲਵੇ ਅੱਗੇ ਅੱਗੇ ਰੈਫਰੈਂਸ ਬੇਸ 'ਤੇ ਵੀ ਯਾਰ ਮੈਂ ਬੱਚੇ ਨੂੰ weight lifting ਕਰਾਉਣੀ ਆ, ਸ਼ਾਇਦ ਉਹ ਪੰਦਰਾਂ ਦਿਨ ਲਾ ਕੇ ਉਹਨੂੰ ਇਹ ਆਈਡੀਆ ਹੋ ਜਾਵੇ ਵੀ ਮੈਂ ਕਿੱਥੇ ਕਰਾ, ਤੁਸੀਂ ਸੁਜੈਸ਼ਨ ਦੇ ਸਕਦਾ ਵਾ।
ਹੂੰ ਜੀ।
ਹਾਂ, ਇਹ ਚੀਜ਼ ਹੋ ਜਾਂਦੀ ਆ।
ਸੋ weight lifting ਦੇ ਨਾਲ ਨਾਲ ਡਾਈਟ ਦਾ ਵੀ ਤੁਸੀਂ ਪੂਰਾ ਧਿਆਨ ਰੱਖਦੇ ਹੋ?
ਹਾਂ, ਆਬਵੀਅਸਲੀ ਸਾਡੀ ਗੇਮ 'ਚ ਜੀ weight categories ਹੁੰਦੀਆਂ ਵਾ, ਠੀਕ ਹੈ।
ਹੂੰ
ਕੁੜੀਆਂ ਦੀਆਂ ਪੰਤਾਲੀ ਕਿਲੋ, ਚਾਲੀ, youth ਦੇ ਵਿੱਚ ਚਾਲੀ ਕਿਲੋ ਤੋਂ ਸ਼ੁਰੂ ਹੋ ਜਾਂਦੀਆਂ ਤੇ ਬਾਕੀ ਸੀਨੀਅਰ ਦੇ ਵਿੱਚ ਪੰਤਾਲੀ ਤੋਂ ਸ਼ੁਰੂ ਹੋ ਜਾਂਦੀਆਂ, ਤੇ ਐਵੇਂ ਮੁੰਡਿਆਂ ਦੀਆਂ ਸਾਡੀਆਂ ਪਚਵੰਜਾ ਤੋਂ ਸ਼ੁਰੂ ਹੋ ਜਾਂਦੀਆਂ ਤੇ ਪਲੱਸ ਸੌ, ਇੱਕ ਸੌ ਨੌਂ ਪਲੱਸ ਤੱਕ ਜਾਂਦੀਆਂ ਜੀ, ਓਪਨ weight ਤੱਕ। ਸੋ weight ਕੈਟੇਗਰੀ ਦਾ ਬਹੁਤ ਧਿਆਨ ਰੱਖਣਾ ਪੈਂਦਾ ਵਾ, ਬੱਚੇ ਨੇ ਕਿਹੜੀ ਕੈਟੇਗਰੀ 'ਚ ਖੇਡਣਾ ਵਾ, ਉਹਦੀ ਪਰਫਾਰਮੈਂਸ ਕਿਸ ਲੈਵਲ ਦੀ ਹੈ, ਉਹਨੂੰ ਕਿਸ ਲੈਵਲ 'ਤੇ ਉਹਨੇ ਆਪਣੀ ਬੋਡੀ weight ਨੂੰ ਜਿਹੜਾ ਮੇਨਟੇਨ ਰੱਖਣਾ ਵਾ, ਇਹ ਚੀਜ਼ ਦਾ ਧਿਆਨ ਰੱਖਣਾ ਹੀ ਪੈਂਦਾ ਵਾ।
ਅੱਛਾ ਜੀ। ਹੂੰ ਜੀ, ਜਿੱਦਾਂ ਗੇਮਸ ਦੇ ਵਿੱਚ ਇੰਜਰੀ ਬਹੁਤ ਕਈ ਵਾਰ ਹੋ ਜਾਂਦੀ ਹੈ, ਕੁਝ ਨਵੇਂ ਬੱਚੇ ਹੁੰਦੇ ਆ, ਉਹਨਾਂ ਨੂੰ ਕਿੱਦਾਂ ਟੈਕਲ ਕਰਦੇ ਹੋ?
ਹਾਂਜੀ, ਇੰਜਰੀ ਦਾ ਇੰਜਰੀ ਰੇਟ ਹੈਗਾ ਜੀ। ਆਬਵੀਅਸਲੀ ਜੇ ਤੁਸੀਂ ਲੇਟ ਲੱਗੋਗੇ, ਤੁਹਾਡੀ ਬਾਡੀ ਜਿਹੜੀ ਹੈ ਨੈਚੁਰਲੀ ਤੁਹਾਡੇ ਆਪਣੇ ਪ੍ਰੋਫੈਸ਼ਨ ਦੇ ਅਕੋਰਡਿੰਗ ਡਿਵੈਲਪ ਹੋਈ ਹੁੰਦੀ ਹੈ। ਫੋਰ ਐਗਜ਼ਾਮਪਲ ਤੁਸੀਂ ਅਠਾਰਾਂ ਸਾਲ ਦਾ ਕੁਛ ਨਹੀਂ ਕੀਤਾ ਤੇ ਤੁਹਾਡੀ ਬਾਡੀ ਡਿਵੈਲਪ ਹੀ ਨਹੀਂ ਹੋਈ ਹੁੰਦੀ ਉਸ ਲੈਵਲ ਦੀ, ਠੀਕ ਹੈ।
ਜੀ।
ਇਸ ਲਈ ਤਾਂਹੀਓ ਸਾਡੀ ਸੁਜੈਸ਼ਨ ਹੈ ਕਿ ਟਾਈਮਲੀ ਕਿਸੇ ਚੀਜ਼ ਨੂੰ ਲੱਗੋ। ਅਦਰਵਾਈਜ਼ ਜੇ ਤੁਸੀਂ ਲੇਟ ਲੱਗ ਰਹੇ ਹੋ ਤਾਂ ਥੋੜ੍ਹਾ ਸਬਰ ਰੱਖੋ, ਆਪਣੀ ਬਾਡੀ ਦੀ ਮੋਬਿਲਾਈਜੇਸ਼ਨ ਕਰੋ, ਉਹਨੂੰ ਉਸ ਗੇਮ ਲਈ ਢਾਲੋ। ਜਿੱਦਾਂ weight lifting, ਇਹਦੇ ਵਿੱਚ ਥੋੜ੍ਹੀ ਮੋਬਿਲਿਟੀ ਵਗੈਰਾ ਚਾਹੀਦੀ ਆ, ਸੋ ਉਸ ਲੈਵਲ ਦੀ ਮੋਬਿਲਿਟੀ ਸਾਡੇ 'ਚ ਰਿਕੁਆਇਰਡ ਹੋਊਗੀ ਤਾਂ ਇਸ ਉਹਦੇ ਅਕੋਰਡਿੰਗਲੀ ਤੁਸੀਂ ਲਿਫਟ ਪਰਫੋਰਮ ਕਰ ਸਕਦੇ ਹੋ।
ਸੋ ਜੇ ਮੈਂ ਗੱਲ ਕਰਾਂ, ਹੁਣ ਸਾਡੇ ਹੋਰ ਵੀ ਦਰਸ਼ਕ ਦੇਖ ਰਹੇ ਹੋਣਗੇ ਜਿਨ੍ਹਾਂ ਨੇ ਜੁਆਇਨ ਕਰਨਾ ਹੋਏਗਾ, ਤਾਂ ਜੁਆਇਨਿੰਗ ਦਾ ਕੀ ਪ੍ਰੋਸੀਜਰ ਹੈ, ਇਹ ਵੀ ਜ਼ਰੂਰ ਦੱਸੋ।
ਜੁਆਇਨਿੰਗ ਦਾ ਪ੍ਰੋਸੀਜਰ ਆ ਕਿ ਤੁਸੀਂ ਫਿਲਹਾਲ ਤਾਂ ਸਕੂਲ ਸਟੂਡੈਂਟ ਹੋਣੇ ਚਾਹੀਦੇ ਆ, ਠੀਕ ਆ, ਕਿਉਂਕਿ ਆਬਵੀਅਸਲੀ ਅਸੀਂ ਤਿਆਰੀ ਕਰਵਾਉਂਦੇ ਸੀ ਕੰਪੀਟੀਸ਼ਨ ਦੀ, ਠੀਕ ਆ।
ਓਕੇ। ਹੂੰ
ਸ਼ੌਂਕ ਨੂੰ ਵੀ ਆਉਂਦੇ, ਜਿੱਦਾਂ ਹੁਣ ਬਾਪਾ ਜੀ ਹੁਣ ਪੁਰਾਣੇ ਪਲੇਅਰ ਰਹੇ ਹੋਏ ਆ, ਇਹ ਲੱਗੇ ਹੋਏ ਆ ਸਾਡੇ ਨਾਲ ਹੀ।
ਜੀ।
ਮੈਂ ਵੀ ਥੋੜ੍ਹਾ ਚਿਰ ਅਜਮਾਇਆ ਹੋਇਆ, ਮੈਂ ਵੀ ਹੁਣ ਇੱਥੇ ਲੱਗਿਆ ਹੋਇਆ ਵਾਂ। ਸੋ ਜੁਆਇਨਿੰਗ ਲਈ ਤੁਸੀਂ ਆਪਣੇ ਬੱਚਿਆਂ ਨੂੰ ਘੱਲ ਸਕਦੇ ਹੋ ਜਿਨ੍ਹਾਂ ਦੀ ਏਜ ਪੰਦਰਾਂ ਸਾਲ ਤੋਂ ਘੱਟ ਆ ਜਾਂ ਸਕੂਲ ਜਾਂ ਕਾਲਜ ਦੇ ਬੱਚੇ ਆ।
ਹੂੰ ਹੂੰ
ਖੁਦ ਆਉਣਾ ਚਾਹੁੰਦੇ ਹੋ ਤਾਂ ਆਬਵੀਅਸਲੀ welcome ਹੈ, ਟਾਈਮ ਹੈਗਾ ਤੇ, ਕਿਉਂਕਿ ਆਬਵੀਅਸਲੀ ਜਦੋਂ ਬੱਚੇ ਬੰਦਾ ਵੱਡਾ ਹੋ ਜਾਂਦਾ, ਕੋਲ ਟਾਈਮ ਘੱਟ ਜਾਂਦਾ ਆਪਣੇ ਲਈ।
ਹਾਂ ਜੀ, ਬਿਲਕੁਲ
ਸੋ ਟਾਈਮ ਕੱਢਣਾ ਬਹੁਤ ਜ਼ਰੂਰੀ ਆ। ਸੋ ਫਿਲਹਾਲ ਆਪਣੇ ਲਈ ਟਾਈਮ ਕੱਢੋ ਤਾਂ ਫਿਰ ਅਸੀਂ ਤੁਹਾਡਾ welcome ਹੀ ਕਰਦੇ ਹਾਂ। ਟਾਈਮ ਬਹੁਤ ਜ਼ਰੂਰੀ ਹੈ ਜੀ।
ਜੀ। ਸੋ ਲੋਕੇਸ਼ਨ ਨੂੰ ਇੱਕ ਵਾਰ ਦੱਸ ਦਿਓ।
ਲੋਕੇਸ਼ਨ ਹੈ ਜੀ ਸਾਡਾ ਗੇਟ ਨੰਬਰ ਦੋ, ਗੁਰੂ ਨਾਨਕ ਸਟੇਡੀਅਮ, ਲੁਧਿਆਣਾ।
ਸੋ ਜੇ ਤੁਸੀਂ ਵੀ weight lifting ਵਿੱਚ ਅਜ਼ਮਾਉਣਾ ਚਾਹੁੰਦੇ ਹੋ ਖੁਦ ਨੂੰ, ਤਾਂ ਇੱਥੇ ਆ ਸਕਦੇ ਹੋ। ਇੱਥੇ ਕੋਈ ਚਾਰजेस ਨਹੀਂ ਨੇ, ਕੋਈ ਹਿਡਨ ਚਾਰजेस ਨਹੀਂ ਨੇ, ਜਿੱਦਾਂ ਇਹਨਾਂ ਨੇ ਮੈਂਸ਼ਨ ਕੀਤਾ। ਕੋਈ ਵੀ ਆ ਸਕਦਾ ਹੈ, ਉਮਰ ਕੁਝ ਵੀ ਹੋਵੇ, ਸਕੂਲ ਦਾ ਬੱਚਾ ਹੋਵੇ, ਅੱਠ ਸਾਲ ਤੋਂ ਉੱਪਰ ਦੇ ਬੱਚੇ ਨੂੰ ਪ੍ਰੈਫਰ ਕਰਦੇ ਨੇ। ਸੋ ਜੇ ਤੁਸੀਂ ਵੀ weight lifting ਸਿੱਖਣੀ ਚਾਹੁੰਦੇ ਹੋ, ਉਹ ਵੀ ਫ੍ਰੀ ਦੇ ਵਿੱਚ, ਵਿਜ਼ਿਟ ਕਰ ਸਕਦੇ ਹੋ ਇੱਥੇ, ਇੱਥੇ ਆ ਕੇ ਸਿੱਖ ਸਕਦੇ ਹੋ। ਜਿੰਨਾ ਟਾਈਮ ਮਰਜ਼ੀ ਤੁਸੀਂ ਇੱਥੇ ਕਰ ਸਕਦੇ ਹੋ, ਪ੍ਰੈਕਟਿਸ ਕਰ ਸਕਦੇ ਹੋ। ਤੁਹਾਨੂੰ ਇੱਥੇ ਰੋਜ਼ ਪ੍ਰੈਕਟਿਸ ਲਈ ਬੁਲਾਇਆ ਜਾਏਗਾ ਤੇ ਤੁਹਾਡੀ ਪ੍ਰੈਕਟਿਸ ਨੈਸ਼ਨਲ ਲੈਵਲ ਤੱਕ ਵੀ ਕਰਾਈ ਜਾਏਗੀ। ਇੱਥੇ ਬੱਚੇ ਮੈਡਲ ਵੀ ਜਿੱਤ ਕੇ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਸੋ ਆਜੋ, ਅੰਦਰ ਚੱਲਦੇ ਹਾਂ, ਆਪਾਂ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ weight lifting ਦੇ ਵਿੱਚ ਮੈਡਲ ਜਿੱਤ ਕੇ ਆ ਰਹੇ ਨੇ। ਸੋ ਆਜੋ, ਸਾਡੇ ਨਾਲ ਉੱਨੀ ਸਾਲ ਦੀ ਕੁੜੀ ਹੈ ਜੋ ਇੱਥੇ weight lifting ਸਿੱਖ ਰਹੀ ਹੈ ਚਾਰ ਸਾਲ ਤੋਂ। ਸੋ ਆਓ ਉਹਨਾਂ ਦਾ ਐਕਸਪੀਰੀਅੰਸ ਜਾਣਦੇ ਹਾਂ, ਕਿਉਂਕਿ ਉਹਨਾਂ ਨੇ ਡਿਸਟ੍ਰਿਕਟ, ਸਟੇਟ, ਨੈਸ਼ਨਲ ਤਿੰਨੋਂ ਮੈਡਲਸ ਦੇ ਵਿੱਚ ਅ, ਤਿੰਨਾਂ ਦੇ ਵਿੱਚ ਮੈਡਲ ਜਿੱਤੇ ਨੇ। ਸੋ ਮੈਡਲ ਤੁਸੀਂ ਦੇਖ ਸਕਦੇ ਹੋ ਕਿੰਨੇ ਸਾਰੇ। ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
Thank you so much.
ਕੈਸੇ ਆਪ?
बहुत बढ़िया, आप बताओ।
ਅੱਛਾ, ਇ- ਇੰਨੇ ਸਾਰੇ ਮੈਡਲ ਜਿੱਤ ਕੇ ਕਿੱਦਾਂ ਦਾ ਲੱਗ ਰਿਹਾ?
बहुत बढ़िया लग रहा है, लेकिन अभी भी उस चीज़ के लिए सेटिस्फाइड नहीं हूँ। जब अच्छे लेवल पे और बढ़िया लेवल पे मेडल आएगा तब सेटिस्फैक्शन होगा।
अच्छा, अभी भी सेटिस्फाइड नहीं हो?
नहीं,
एग्जैक्टली कितना टाइम हो गया आपको?
मुझे चार साल हो गए प्रैक्टिस।
चार साल हो गए।
हाँ जी।
सो चार साल में क्या क्या सीखा है यहाँ पे?
चार साल में gym के अंदर भी training तो सीखी सीखी है जो गुरमीत सिंह ने मुझे सिखाई है, लेकिन gym के बाहर भी कैसे रहना है, डाइट प्लान अपना जितना भी training, डाइट, रेस्ट, जैसे हर चीज़ अलग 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 चीज़ें, हर चीज़ अपनी training में चाहिए, वो सारी कुछ उन्होंने मुझे सिखाई।
अच्छा, कि ਕਿੰਨਾ ਪੇ ਕੀਤਾ ਇੱਥੇ?
कुछ भी नहीं, फ्री ऑफ कॉस्ट है बल्कि।
ਕੁਝ ਵੀ ਪੇ ਨਹੀਂ ਕੀਤਾ। ਚਾਰ ਸਾਲ ਤੋਂ ਕੁਝ ਪੇ ਨਹੀਂ ਕੀਤਾ।
हाँ, कुछ भी पे नहीं किया, बल्कि अपने को मिला है यहाँ पे आके। जितनी भी डाइट में कमी है अपने को, या कंपटीशन आने जाने में खर्चा है, या हमारे किसी भी चीज़ में हमें दिक्कत आती है, सेट में दिक्कत है, training में किसी इक्विपमेंट में दिक्कत है, तो सारी बब सर ने और गुरमीत सिंह ने सारी ये चीज़ें हमारी कमी पूरियाँ करी हैं।
ਅੱਛਾ, ਸੋ ਕਿੰਨੇ ਸਾਰੇ ਮੈਡਲਸ ਨੇ, ਤੁਸੀਂ ਗਿਣੇ ਆ ਕਦੀ?
नहीं, अभी नहीं।
ਕਦੀ ਨਹੀਂ ਗਿਣੇ। ਚਲੋ ਅੱਜ ਗਿਣੋ ਕਿੰਨੇ ਮੈਡਲਸ ਹੈ। ਇੱਕ ਤੁਸੀਂ ਪਾਇਆ ਹੋਇਆ, ਬਾਕੀ ਗਿਣਨਾ ਸਟਾਰਟ ਕਰੋ ਤੁਸੀਂ।
हाँ जी। One, two, three, four, five, six, seven, eight, nine,
Three, four, five, six, seven,
Ten, eleven, twelve, thirteen, fourteen, fifteen.
ਪੰਦਰਾਂ ਮੈਡਲ ਐਂਡ ਸੋਲਾਂ ਤੁਸੀਂ ਪਾਇਆ ਹੋਇਆ ਹੈ।
हाँ जी।
ਵਾਓ। ਸੋ ਇੱਥੇ weight lifting ਸਿੱਖੀ ਹੈ ਇੰਨੇ ਸਾਲਾਂ ਤੋਂ, ਐਕਸਪੀਰੀਅੰਸ ਤੁਸੀਂ ਦੱਸਿਆ ਬਹੁਤ ਅੱਛਾ ਰਿਹਾ, ਪਰ ਜੇ ਕਿਸੇ ਹੋਰ ਨੇ ਜੁਆਇਨ ਕਰਨਾ ਹੈ ਤਾਂ ਤੁਹਾਨੂੰ ਲੱਗਦਾ ਇੱਥੇ ਆ ਕੇ ਤੁਹਾਨੂੰ ਸੈ- ਤੁਸੀਂ ਸੈਟੀਸਫਾਈਡ ਹੋ?
हाँ जी। हाँ, इधर के लिए मैं बिल्कुल सेटिस्फाइड हूँ। यहाँ पे किसी ने भी आना है, चाहे छोटे बच्चे ने, चाहे बड़े ने, किसी ने भी, जो शौक़ है जिसको गेम सीखने का, वो ज़रूर आए यहाँ पे। बहुत अच्छी training मिलती है यहाँ पे, बहुत अच्छी गाइडेंस से हमें प्रिपेयर करते हैं लेवल पे कॉम्पीट करने के लिए।
ਅੱਛਾ, ਫੈਮਿਲੀ ਵੱਲੋਂ ਅੱਛਾ ਸਪੋਰਟ ਮਿਲ ਰਿਹਾ ਤੁਹਾਨੂੰ ਇੱਥੇ?
हाँ, फैमिली की तरफ से, मेरे पापा खुद पावर लिफ्टिंग करते थे, उनकी तरफ से, फैमिली की तरफ से मुझे फुली सपोर्ट है, चाहे फाइनेंशियली है, चाहे किसी भी चीज़ में, हर चीज़ में सपोर्ट है मेरा।
ਸੋ ਵਾਨੀ ਨੇ ਇੱਕ ਚੀਜ਼ ਡਿਸਕ੍ਰਾਈਬ ਕੀਤੀ ਹੈ ਬਾਰ-ਬਾਰ ਕਿ ਮੈਨੂੰ ਸਰ ਦੀ ਗਾਈਡੈਂਸ, ਮੈਨੂੰ ਸਰ ਦੀ ਸਪੋਰਟ ਹੈ। ਸੋ ਆਓ ਸਰ ਨਾਲ ਵੀ ਗੱਲ ਕਰਦੇ ਹਾਂ। ਸਰ, ਕਿੱਦਾਂ ਸਪੋਰਟ ਕੀਤੀ ਪਹਿਲਾਂ ਤਾਂ ਤੁਸੀਂ?
ਸਪੋਰਟ ਤਾਂ ਦੇਖੋ ਜੀ, ਸਾਡੇ ਕੋਲ ਜਿਹੜਾ ਹੁਨਰ ਆ ਉਹ ਅਸੀਂ ਬੱਚਿਆਂ ਨੂੰ ਦੇ ਰਹੇ ਹਾਂ। ਹੁਣ ਅੱਗੋਂ ਬੱਚੇ ਦੀ ਮਿਹਨਤ ਆ, ਉਹਦੀ ਲਗਨ ਆ ਵੀ ਉਹ ਕਿੰਨੀ ਲਗਨ ਨਾਲ ਪ੍ਰੈਕਟਿਸ ਕਰ ਸਕਦਾ।
ਜੀ
ਤੇ ਜਿਹੜੇ ਬੱਚਾ ਜਿੰਨੀ ਮਿਹਨਤ ਕਰੇਗਾ, ਉਹਨੇ ਉੱਪਰ ਜਾਣਾ ਹੀ ਜਾਣਾ ਜੀ।
ਜੀ ਬਿਲਕੁਲ।
ਠੀਕ ਹੈ ਨਾ ਜੀ? ਅਸੀਂ ਤਾਂ ਬੱਚੇ ਨੂੰ ਗਾਈਡੈਂਸ ਕਰ ਦੇ ਸਕਦੇ ਆ ਵੀ ਇੱਦਾਂ ਬੱਚਾ ਇੱਦਾਂ ਕਰਨਾ, ਇੱਦਾਂ ਕਰਨਾ ਆ। ਤੇ ਜੇ ਬੱਚੇ 'ਚ ਇੰਟਰਸਟ ਹੀ ਹੈ ਨਹੀਂਗਾ, ਨਾ ਉਹਨੂੰ ਪ੍ਰੈਕਟਿਸ ਕਰਨ ਦਾ ਹੈਗਾ ਜਨੂੰਨ ਆ, ਨਾ ਉਹਨੂੰ ਕੋਈ ਹੈਗਾ, ਫਿਰ ਤਾਂ ਉਹ ਕੁਛ ਨਹੀਂ ਕਰ ਸਕਦਾ।
ਹੂੰ ਜੀ
ਫਿਰ ਮੇਰੇ ਦੱਸਣ ਦਾ ਵੀ ਕੋਈ ਫਾਇਦਾ ਨਹੀਂ। ਅਗਰ ਜੇ ਬੱਚੇ ਨੂੰ ਆਪਣੇ ਦਿਲ ਦੇ ਵਿੱਚ ਸ਼ੌਂਕ ਹੈ ਵੀ ਮੈਂ ਕੁਛ ਕਰਨਾ ਆ, ਫਿਰ ਤਾਂ ਉਹ ਉੱਪਰ ਜਾਏਗਾ ਹੀ, ਉਹਨੂੰ ਕੋਈ ਰੋਕ ਨਹੀਂ ਸਕਦਾ।
ਹੂੰ ਅੱਛਾ, ਬਹੁਤ ਸਾਰੇ ਮੈਡਲ ਜਿੱਤੇ ਹੈ, ਨੈਸ਼ਨਲ ਮੈਡਲ ਵੀ ਜਿੱਤ ਕੇ ਆਈ ਹੈ, ਤੁਹਾਨੂੰ ਕਿੰਨਾ ਪ੍ਰਾਊਡ ਫੀਲ ਹੋ ਰਿਹਾ ਭਲਾ?
ਆਪਾਂ ਮੈਨੂੰ ਤਾਂ ਹੋ ਸਕਦਾ ਜੀ ਇਹਦੇ ਤੋਂ ਵੀ ਵੱਧ ਕੇ ਹੋਇਆ ਹੋਵੇ।
ਹੂੰ
ਜੋ ਜਿਹੜਾ ਕੋਚ ਹੁੰਦਾ ਜੀ, ਉਹਨੂੰ ਪਲੇਅਰ ਨਾਲੋਂ ਵੱਧ ਖੁਸ਼ੀ ਕੋਚ ਨੂੰ ਹੁੰਦੀ ਹੈ ਵੀ ਉਹਦਾ ਬੱਚਾ ਅਗਰ ਉਹਦੇ ਤੋਂ ਅੱਗੇ ਨਿਕਲ ਕੇ ਜਾਵੇ ਤਾਂ ਜ਼ਿਆਦਾ ਉਹਨੂੰ ਅੱਛਾ ਲੱਗਦਾ ਜੀ।
ਜੀ ਬਿਲਕੁਲ। ਜੀ।
ਹਾਂਜੀ।
ਸੋ ਇੱਥੇ ਆ ਕੇ ਬੱਚੇ ਤੁਹਾਡੇ ਅੰਡਰ ਕੰਮ ਕਰਦੇ ਨੇ ਤਾਂ ਤੁਹਾਡੇ ਅੰਡਰ ਕੰਮ ਸਿੱਖਦੇ ਵੀ ਨੇ, ਸੋ ਕੋਈ ਫੀਸ ਨਹੀਂ ਲਈ ਜਾਂਦੀ, ਤਾਂ ਕਿੱਦਾਂ ਲੱਗਦਾ ਤੁਹਾਨੂੰ ਇੱਥੇ?
ਨਹੀਂ ਜੀ, ਵਧੀਆ ਲੱਗਦਾ ਜੀ। ਬੱਚੇ ਹੁਣ ਜ਼ਿਆਦਾਤਰ ਤਾਂ ਜਿਹੜੇ ਸਪੋਰਟਸ ਵੱਲ ਨੂੰ ਜਾਂਦੇ ਆ ਬੱਚੇ, ਉਹ ਘਰੋਂ ਠੀਕ ਠਾਕ ਹੀ ਹੁੰਦੇ ਆ ਜੀ।
ਜੀ।
ਠੀਕ ਹੈ ਨਾ ਜੀ? ਉਹਨਾਂ ਨੂੰ ਜੇ ਆਪਾਂ ਅੱਗੋਂ ਆ ਕੇ ਫੀਸਾਂ ਰੱਖ ਦਈਏ ਜਾਂ ਉਹਨਾਂ ਤੋਂ ਕੋਈ ਕੋਚਿੰਗ ਫੀਸ ਲਈਏ ਜਾਂ ਕਿਸੇ ਤਰ੍ਹਾਂ ਦੀ ਵੀ, ਉਹ ਕਈ ਬੱਚੇ ਹੁੰਦੇ ਆ ਉਹ ਨਹੀਂ ਅਫੋਰਡ ਕਰ ਸਕਦੇ ਵੀ ਨਹੀਂ ਦੇ ਸਕਦੇ, ਉਹ ਫਿਰ ਉਹ ਉਸ ਗੱਲ ਤੋਂ ਆਉਂਦਾ ਹੀ ਨਹੀਂ, gym 'ਚ ਹੀ ਨਹੀਂ ਆਉਂਦਾ।
ਹੂੰ
ਅਤੇ ਇਸ ਕਰਕੇ ਅਸੀਂ ਕਿਸੇ ਤੋਂ ਕੋਈ ਫੀਸ ਨਹੀਂ ਲੈਂਦੇ, ਕਿਉਂਕਿ ਮੈਂ ਇਸ ਟਾਈਮ ਮੈਂ ਵੀ ਇੰਟਰਨੈਸ਼ਨਲ ਵੇਟ ਲਿਫਟਰ ਹਾਂ ਜੀ ਮੈਂ, ਅਤੇ ਮੈਨੂੰ ਗੇਮ ਦੇ ਸਿਰ 'ਤੇ ਨੌਕਰੀ ਮਿਲੀ ਹੈ।
ਜੀ।
ਮੈਂ ਪੰਜਾਬ ਪੁਲਿਸ 'ਚ ਸਬ ਇੰਸਪੈਕਟਰ ਹਾਂ।
ਅੱਛਾ ਜੀ।
ਹਾਂਜੀ ਹਾਂਜੀ। ਤਾਂ ਮੈਂ ਆਪਣੀ ਡਿਊਟੀ ਤੋਂ ਬਾਅਦ ਇਸ ਟਾਈਮ ਆ ਕੇ ਬੱਚਿਆਂ ਨੂੰ training ਵੀ ਦਿੰਦਾ, ਨਾਲ ਆਪ ਕਰ ਲਈ ਦੀ ਫਿਟਨੈਸ ਮਾੜੀ ਮੋਟੀ।
ਜੀ।
ਤਾਂ ਮੈਨੂੰ ਤਾਂ ਸਗੋਂ ਬਹੁਤ ਸ਼ੌ- ਸ਼ੌਂਕ ਹੈ ਬੱਚਿਆਂ ਨੂੰ ਕਰਵਾਉਣ ਦਾ।
ਸੋ ਸਰ ਪੰਜਾਬ ਪੁਲਿਸ ਨੇ, ਜਿਸ ਤੋਂ ਬਾਅਦ ਇੱਥੇ ਆ ਕੇ ਉਹ ਬੱਚਿਆਂ ਨੂੰ ਸਿਖਾਉਂਦੇ ਵੀ ਨੇ। ਸਰ, ਕਿੰਨੇ ਵਜੇ ਤੱਕ ਉੱਥੇ ਡਿਊਟੀ ਹੁੰਦੀ ਹੈ ਤੁਹਾਡੀ, ਉਸ ਤੋਂ ਬਾਅਦ ਤੁਸੀਂ ਆਉਂਦੇ ਹੋ?
ਮੈਂ ਸ਼ਾਮ ਨੂੰ ਪੰਜ ਛੇ ਵਜੇ ਤੱਕ, ਵੈਸੇ ਤਾਂ ਸਾਡੀ ਡਿਊਟੀ ਚੌਵੀ ਘੰਟੇ ਹੀ ਹੁੰਦੀ ਹੈ ਜੀ, ਅਤੇ ਜਿੱਦਾਂ ਮਤਲਬ ਕਿ ਕੋਈ ਵਰਕ ਜ਼ਿਆਦਾ ਨਹੀਂ ਹੁੰਦਾ ਤਾਂ ਮੈਂ ਪੰਜ ਛੇ ਵਜੇ ਆ ਆ ਕੇ ਅਤੇ ਬੱਚਿਆਂ ਨੂੰ training ਦਿੰਦਾ, ਨਾਲ ਮੈਂ ਆਪ ਵੀ ਕਰਦਾ ਹਾਂ।
ਜੀ ਬਿਲਕੁਲ।
ਮੈਂ ਜੇ ਲੇਟ ਵੀ ਆਵਾਂ ਤਾਂ ਮੈਂ ਇੱਥੋਂ ਲੇਟ ਜਾਂਦਾ, ਪਰ ਇਹਨਾਂ ਦੀ ਪ੍ਰੈਕਟਿਸ ਨਹੀਂ ਖਰਾਬ ਕਰਦਾ।
ਹੂੰ
ਮੈਨੂੰ ਕਈ ਵਾਰੀ ਦਸ ਵੀ ਵੱਜ ਜਾਂਦੇ ਇੱਥੇ।
ਅੱਛਾ ਜੀ।
ਹਾਂਜੀ।
ਸੋ ਆਪਣੀ ਡਿਊਟੀ ਤੋਂ ਜ਼ਿਆਦਾ ਪਿਆਰਾ, ਜਿੰਨਾ ਤੁਹਾਨੂੰ ਦੇਸ਼ ਪਿਆਰਾ ਉਹਨਾਂ ਤੁਹਾਨੂੰ ਇਹ ਬੱਚੇ ਵੀ ਪਿਆਰੇ ਆ।
ਹਾਂ, ਬਿਲਕੁਲ ਜੀ, ਕਿਉਂਕਿ ਸਾਨੂੰ ਵੀ ਇੱਥੋਂ ਹੀ ਮਿਲਿਆ ਵਾ, ਜੋ ਵੀ ਕੁਛ ਮਿਲਿਆ ਵਾ ਗੇਮ ਨੇ ਦਿੱਤਾ ਆ। ਤੇ ਅਸੀਂ ਵੀ ਇਹੀ ਕਹਿੰਦੇ ਆ ਵੀ ਜੇ ਬੱਚਾ ਕੋਈ, ਉਹਨੂੰ ਇੱਕ ਮਿਸਾਲ ਦੇਈਦੀ ਆ ਵੀ ਜੇ ਬੱਚਾ ਤੁਸੀਂ ਇਹਨੂੰ ਚੰਗੀ ਤਰ੍ਹਾਂ ਦਿਲ ਨਾਲ ਕਰੋਗੇ ਤਾਂ ਤੁਸੀਂ ਵੀ ਕਿਤੇ ਨਾ ਕਿਤੇ ਸਟੈਂਡ ਕਰੋਗੇ, ਕਿਤੇ ਦੇਸ਼ ਦਾ ਨਾਮ ਰੋਸ਼ਨ ਕਰੋਗੇ।
ਜੀ।
ਤੇ ਹੁਨਰ ਸਾਰਿਆਂ 'ਚ ਹੀ ਹੁੰਦਾ ਆ, ਪਰ ਇਹ ਗੱਲ ਇਹ ਹੁੰਦੀ ਹੈ ਵੀ ਵੀ ਕਰਦਾ ਕਿਹੜਾ ਸ਼ੌਂਕ ਨਾਲ ਹੈ।
ਜੀ।
ਜਿਹੜਾ ਬੱਚਾ ਜਿੰਨੇ ਸ਼ੌਂਕ ਨਾਲ ਕਰੇਗਾ, ਉਨਾ ਹੀ ਅੱਗੇ ਜਾਏਗਾ ਉਹ।
ਹੋਰ ਵੀ ਮੈਡਲਿਸਟ ਸਾਡੇ ਨਾਲ ਹੈਗੇ ਨੇ, ਸੋ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਆਖਿਰ ਕੀ ਕਿਹੜੇ ਕਿਹੜੇ ਮੈਡਲਸ ਉਹਨਾਂ ਨੇ ਜਿੱਤੇ ਆ। ਸੋ ਪਹਿਲਾਂ ਨੇ ਦੀਪਾ ਰਾਣੀ ਜੀ, ਕਿੱਦਾਂ ਦੇ ਹੋ, ਕਿ- ਕਿਵੇਂ ਹੋ ਪਹਿਲਾਂ ਤਾਂ?
ਮੈਂ ਠੀਕ ਹਾਂ, ਤੁਸੀਂ ਸੁਣਾਓ?
ਠੀਕ ਹੋ?
ਹਾਂਜੀ।
ਵਧੀਆ ਜੀ। ਅੱਛਾ ਜੀ, ਕਿਹੜੇ ਕਿਹੜੇ ਮੈਡਲ ਜਿੱਤੇ ਆ ਪਹਿਲਾਂ ਤਾਂ?
ਮੈਂ ਜੀ ਸਕੂਲ ਡਿਸਟ੍ਰਿਕਟ 'ਚ ਗੋਲਡ ਮੈਡਲ ਹੈ, ਸਕੂਲ ਸਟੇਟ 'ਚ ਮੇਰਾ ਬ੍ਰੌਂਜ਼ ਮੈਡਲ ਹੈ।
ਜੀ।
ਖੇਡੋ ਖੇਡੋ ਖੇਲਾ ਖੇਡਾਂ ਵਤਨ ਪੰਜਾਬ 'ਚ ਮੇਰਾ ਗੋਲਡ ਹੈ।
ਜੀ।
ਜੀ, ਸਟੇਟ 'ਚ ਪਾਰਟੀਸਪੇਸ਼ਨ ਹੈ।
ਵਾਹ ਜੀ ਵਾਹ। ਤਾਂ ਇੰਨੇ ਸਾਰੇ ਮੈਡਲਸ ਨੇ, ਕਿੰਨੇ ਟਾਈਮ ਤੋਂ ਪ੍ਰੈਕਟਿਸ ਕਰ ਰਹੇ ਹੋ?
ਮੈਨੂੰ ਢਾਈ ਸਾਲ ਹੋ ਗਏ ਜੀ।
ਢਾਈ ਸਾਲ ਤੋਂ ਇੱਥੇ ਹੀ ਪ੍ਰੈਕਟਿਸ ਕਰ ਰਹੇ ਹੋ?
ਹਾਂਜੀ ਹਾਂਜੀ।
ਸੋ ਫ੍ਰੀ ਆਫ ਕਾਸਟ ਜਾਂ ਕੁਝ ਪੇ ਕਰ ਰਹੇ
ਫ੍ਰੀ ਆਫ ਕਾਸਟ ਹੈ ਜੀ, ਕੋਈ ਪੇ ਨਹੀਂ ਕਰਨਾ ਪੈਂਦਾ ਇੱਥੇ।
ਹੋ? ਜੀ, ਸੋ ਕਿੱਦਾਂ ਰਿਹਾ ਇੱਥੇ ਦਾ ਐਕਸਪੀਰੀਅੰਸ?
ਬਹੁਤ ਵਧੀਆ ਐਕਸਪੀਰੀਅੰਸ ਹੈ, ਬਹੁਤ ਵਧੀਆ ਕੋਚ ਨੇ ਇੱਥੇ, ਬਹੁਤ ਵਧੀਆ ਸਿਖਾਉਂਦੇ ਨੇ ਸਭ ਕੁਝ।
ਇਹ ਤਾਂ ਨਹੀਂ ਕਿ ਜੇ ਫੀਸ ਨਹੀਂ ਲੈ ਰਹੇ ਤਾਂ ਕੰਪਰੋਮਾਈਜ਼ ਕਰ ਰਹੇ?
ਨਹੀਂ ਜੀ, ਇਹ ਤਾਂ ਕੁਛ ਨਹੀਂ ਹੈ, ਬਹੁਤ ਵਧੀਆ ਸਿਖਾਉਂਦੇ ਨੇ, ਹਰ ਚੀਜ਼ ਨਿੱਕੀ ਨਿੱਕੀ ਗੱਲ ਦੱਸਦੇ ਨੇ।
ਅੱਛਾ ਜੀ, ਸੋ ਸਾਡੇ ਨਾਲ ਡੋਲੀ ਵੀ ਨੇ, ਸੋ ਡੋਲੀ ਨੂੰ ਵੀ ਪੁੱਛਦੇ ਹਾਂ ਆਖਿਰ ਕਿਹੜੇ ਕਿਹੜੇ ਮੈਡਲਸ ਆਏ ਨੇ। ਡੋਲੀ?
ਮੇਰਾ ਖੇਡਾਂ ਵਤਨ ਪੰਜਾਬ 'ਚ ਸਿਲਵਰ ਆਇਆ ਤੇ ਇੰਟਰ ਕਾਲਜ 'ਚ ਵੀ ਸਿਲਵਰ ਮੈਡਲ ਆਇਆ ਸੀ ਮੇਰਾ।
ਜੀ, ਦੋ ਮੈਡਲ ਆਏ ਨੇ। ਸੋ ਕਿੰਨੇ ਟਾਈਮ ਤੋਂ ਪ੍ਰੈਕਟਿਸ ਕਰ ਰਹੇ ਹੋ?
ਮੈਂ ਇੱਕ ਸਾਲ ਤੋਂ ਪ੍ਰੈਕਟਿਸ ਕਰ ਰਹੀ ਹਾਂ ਮੈਮ।
ਓਕੇ, ਸੋ ਕਿੱਦਾਂ ਰਿਹਾ ਐਕਸਪੀਰੀਅੰਸ ਇੱਥੇ?
ਐਕਸਪੀਰੀਅੰਸ ਬਹੁਤ ਵਧੀਆ ਰਿਹਾ ਇੱਥੇ। ਸਰ ਡਾਈਟ ਵੀ ਪ੍ਰੋਵਾਈਡ ਕਰਦੇ ਨੇ, training ਬਹੁਤ ਵਧੀਆ ਕਰਦੇ ਤੇ ਫ੍ਰੀ ਆਫ ਕਾਸਟ ਸਾਰੀ training ਹੈਗੀ ਤੇ ਸਾਰੀਆਂ ਗੱਲਾਂ ਵੀ ਦੱਸਦੇ ਨੇ ਤੇ ਐਕਸਪੀਰੀਅੰਸ ਇੱਥੇ ਤਾਂ ਬਹੁਤ ਵਧੀਆ ਰਿਹਾ।
ਅੱਛਾ, ਤੇ ਹੋਰ ਮੈਡਲ ਜਿੱਤਣ ਦਾ ਮਨ ਹੈ ਹੁਣ?
ਹੈਗਾ ਹੀ ਆ ਮੈਮ, ਇਸ ਵਾਸਤੇ ਤਾਂ ਸਿੱਖਦੇ ਆ, ਦੇਸ਼ ਵਾਸਤੇ ਹੀ ਖੇਡਣਾ।
ਜੀ, ਸੋ ਦੇਸ਼ ਵਾਸਤੇ ਖੇਡਣਾ ਤੇ ਪੇਰੈਂਟਸ ਪ੍ਰਾਊਡ ਫੀਲ ਕਰਦੇ ਆ?
ਹਾਂਜੀ, ਜਦ ਮੈਡਲ ਆਉਂਦਾ ਤਾਂ ਬਹੁਤ ਪ੍ਰਾਊਡ ਫੀਲ ਕਰਦੇ ਆ ਤੇ ਸਪੋਰਟ ਵੀ ਕਰਦੇ ਆ।
ਸੋ ਹੀਨਾ ਸੂਦ ਨੇ ਸਾਡੇ ਨਾਲ, ਇਹਨਾਂ ਨੇ ਵੀ ਮੈਡਲ ਜਿੱਤੇ ਹੋਏ ਨੇ। ਮੈਡਲ ਤੁਸੀਂ ਗਲੇ 'ਚ ਵੀ ਦੇਖ ਰਹੇ ਹੋ ਤੇ ਹੋਰ ਵੀ ਬਹੁਤ ਸਾਰੇ ਮੈਡਲ ਜਿੱਤੇ ਨੇ। ਸੋ ਪੁੱਛਦੇ ਹਾਂ ਕਿੰਨੇ ਕਿੰਨੇ ਮੈਡਲ ਜਿੱਤ ਚੁੱਕੇ ਨੇ ਐਂਡ ਕਿੰਨਾ weight ਚੁੱਕ ਲੈਂਦੇ ਨੇ। ਹਾਈ ਹੀਨਾ।
मैंने डिस्ट्रिक्ट वेट में मतलब गोल्ड लिया था और स्टेट में मेरा गोल्ड है और इंटर कॉलेज में मेरा सिल्वर आया है।
ਓਕੇ, ਸੋ ਇੰਨੇ ਸਾਰੇ ਮੈਡਲ ਜਿੱਤੇ ਐ, ਪਹਿਲੇ ਤਾਂ ਕਿੰਨਾ ਟਾਈਮ ਹੋ ਗਿਆ ਪ੍ਰੈਕਟਿਸ ਕਰਦੇ ਆ?
मुझे टू इयर्स हुए हैं।
ਟੂ ਇਅਰਸ?
हाँ जी।
ਅੱਛਾ, ਟੂ ਇਅਰਸ ਤੋਂ ਇੱਥੇ ਹੀ ਹੋ ਤੁਸੀਂ ਪ੍ਰੈਕਟਿਸ ਕਰਨ ਆਉਂਦੇ?
हाँ जी, मैं यहाँ पे टू इयर्स से आई हूँ।
ਉਸ ਤੋਂ ਪਹਿਲੇ?
उस तो पहले मैं सामने, मतलब गुरु नानक स्टेडियम के सामने मल्टीपर्पज़ हॉल है, मैं वहाँ पे करती होती थी और उससे पहले मैं कॉलेज में शुरू किया है गेम।
ਓਕੇ, ਏਜ ਕਿੰਨੀ ਹੈ ਤੁਹਾਡੀ?
मेरी ट्वेंटी।
ਵੀਹ। ਸੋ ਅਠਾਈ ਏਜ ਦੇ ਵਿੱਚ ਤੁਸੀਂ ਕਿੰਨੇ ਮੈਡਲ ਜਿੱਤ ਚੁੱਕੇ ਹੋ?
एक्चुअली मेरे को भी हैं, थोड़े बहुत हैं, पावर लिफ्टिंग वगैरह में भी हैं मेरे तो। ये एक्चुअली अभी मेन तो थ्री है मतलब।
ਥ੍ਰੀ ਮੈਡਲਸ हैं।
हाँ जी।
ਜੀ, ਸੋ ਲਾਸਟ ਮੈਡਲ ਜਦੋਂ ਤੁਸੀਂ ਕੀਤਾ ਤੇ ਕਿੰਨਾ weight ਚੁੱਕਿਆ ਸੀ?
लास्ट मैंने उठाया था फिफ्टी टू स्नैच की थी और मैंने सिक्सटी सेवन क्लीन जर्क करी थी।
ਓਕੇ, ਸੋ ਕਿੱਦਾਂ ਦਾ ਲੱਗਦਾ ਇੱਥੇ ਆ ਕੇ ਪਹਿਲੇ ਤਾਂ?
मुझे तो बहुत इंटरेस्ट है गेम में, मुझे बहुत अच्छा लगता है। भैया बहुत अच्छे से कराते हैं training, दीदी भी बहुत अच्छे से, मतलब दीदी और भैया के करके मेरा गोल्ड आया है, मतलब सीधी सी बात है।
मतलब बड़ा प्राउडली आप कह रहे हो ये चीज।
हाँ, मुझे बिल्कुल, मेरे को दीदी भैया करके ही मतलब मेरी टेक्निक अच्छी हुई है मेरी बहुत, मतलब पहले तो बहुत ख़राब थी मेरी, <laughs> तो मेरी हर टेक्निक दीदी और भैया ने दोनों ने सही कराई है मेरी और डांट पड़ती है, पर मेरे को बहुत अच्छा लगता है।
उनको भी बहुत प्राउड हो रहा होगा।
फिर उसके बाद मेरी गेम भी बहुत अच्छी हुई है उस करके।
बिल्कुल, तो जब तक डांटा ना जाए तब तक होता भी नहीं है कुछ।
वो तो है, <laughs> वो तो हर गेम में ऐसे ही होता है।
तो आप कौन सी गेम में पार्टिसिपेट करने का सोच रहे हो? ਸੋ ਸਾਡੇ ਨਾਲ ਮੈਮ ਮੌਜੂਦ ਨੇ, ਹਰਮਨ ਨਾਮ ਹੈ ਇਹਨਾਂ ਦਾ। ਇਹਨਾਂ ਨੇ ਵੀ ਬਹੁਤ ਸਾਰੇ ਮੈਡਲ ਜਿੱਤੇ ਨੇ। ਸੋ ਆਓ ਜਾਣਦੇ ਹਾਂ ਕਿੰਨੇ ਟਾਈਮ ਤੋਂ ਪ੍ਰੈਕਟਿਸ ਕਰ ਰਹੇ ਨੇ। ਸੋ ਸਤਿ ਸ਼੍ਰੀ ਅਕਾਲ ਜੀ ਪਹਿਲੇ ਤਾਂ।
ਸਤਿ ਸ਼੍ਰੀ ਅਕਾਲ ਮੈਮ।
ਠੀਕ ਹੋ?
ਬਹੁਤ ਵਧੀਆ।
ਅੱਛਾ, ਕਿੰਨੇ ਮੈਡਲ ਜਿੱਤ ਚੁੱਕੇ ਹੋ?
ਫਿਲਹਾਲ ਤਾਂ ਮੈਂ ਪਿਛਲੇ ਪੰਜ ਸਾਲਾਂ ਤੋਂ ਨੈਸ਼ਨਲ ਖੇਡ ਰਹੀ ਹਾਂ, ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੀ ਹਾਂ, ਤੇ ਉਹਨਾਂ ਵਿੱਚੋਂ ਮੈਂ ਸਿਲਵਰ ਤੇ ਗੋਲਡ ਮੈਡਲ ਹਾਸਲ ਕੀਤੇ ਹੋਏ ਨੇ।
ਅੱਛਾ, ਸਿਲਵਰ ਗੋਲਡ ਦੋਨੋਂ ਹਾਸਿਲ ਕਰ ਲਏ ਹੋਏ ਆ ਤੁਸੀਂ। ਸੋ ਪ੍ਰੈਕਟਿਸ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ, ਕਿੰਨੇ ਟਾਈਮ ਤੋਂ ਪ੍ਰੈਕਟਿਸ ਕਰ ਰਹੇ ਹੋ?
ਬਿਲਕ ਅ, ਬਿਲਕੁਲ ਪ੍ਰੈਕਟਿਸ ਤਾਂ ਜ਼ਰੂਰੀ ਹੈ। ਹੁਣ ਵੀ ਅਸੀਂ ਸ਼ਾਮ ਨੂੰ ਆਉਂਦੇ ਹਾਂ, ਤਿੰਨ ਚਾਰ ਘੰਟੇ ਸਾਡੇ ਸ਼ਾਮ ਨੂੰ ਪ੍ਰੈਕਟਿਸ ਦੇ ਹੁੰਦੇ ਨੇ। ਡੇਲੀ ਅਸੀਂ ਆਉਂਦੇ, ਸਿਰਫ ਸੰਡੇ ਦੀ ਰੈਸਟ ਹੁੰਦੀ ਹੈ। ਤਕਰੀਬਨ ਆਪਾਂ ਡੇਲੀ ਹੀ ਆਉਂਦੇ ਹਾਂ ਇੱਥੇ।
ਡੇਲੀ ਪ੍ਰੈਕਟਿਸ ਕਰਨ ਆਉਂਦੇ ਹੋ। ਸੋ ਕਿੰਨੇ ਸਾਲਾਂ ਤੋਂ?
ਮੈਨੂੰ ਛੇ ਤੋਂ ਸੱਤ ਸਾਲ ਹੋ ਗਏ ਤਕਰੀਬਨ। ਹੁਣ ਆਫਟਰ ਮੈਰਿਜ ਮੈਂ ਤਿੰਨ ਸਾਲਾਂ ਤੋਂ ਲੁਧਿਆਣੇ ਗੁਰੂ ਨਾਨਕ ਸਟੇਡੀਅਮ training ਕਰਦੀ ਪਈ ਹਾਂ।
ਅੱਛਾ, ਇੱਥੇ ਕਰ ਰਹੇ ਹੋ। ਪਰ ਮੈਮ, ਕਿੱਦਾਂ ਦਾ ਲੱਗਦਾ ਹੈ? ਤੁਸੀਂ ਇੱਥੇ ਬੱਚਿਆਂ ਨੂੰ ਗਾਈਡ ਵੀ ਕਰਦੇ ਹੋ, ਤੁਹਾਡੇ ਤੋਂ ਜੂਨੀਅਰ ਵੀ ਨੇ, ਤੁਹਾ- ਤੁਸੀਂ ਉਹਨਾਂ ਨੂੰ ਵੀ ਸਿਖਾਉਂਦੇ ਹੋ ਜਿੱਦਾਂ ਉਹਨਾਂ ਨੇ ਮੈਂਸ਼ਨ ਕੀਤਾ।
ਹਾਂਜੀ ਬਿਲਕੁਲ, ਜਿੱਦਾਂ ਹੁਣ ਦੱਸਿਆ ਸੀ ਇਹਨਾਂ ਨੇ, ਮੇਰੇ ਜੂਨੀਅਰ ਆ। ਬਿਲਕੁਲ, ਫਿਲਹਾਲ ਤਾਂ ਜਿਹੜੇ ਮੇਨ ਮੇਰੇ ਹਸਬੰਡ ਸਾਨੂੰ ਕਰਵਾਉਂਦੇ, ਸਾਡਾ ਗਰੁੱਪ ਜਿੱਦਾਂ ਬਣਿਆ ਹੋਇਆ ਆ, ਮੇਰੇ ਹਸਬੰਡ ਮੇਨ ਉਹਨਾਂ ਨੂੰ ਕਰਵਾਉਂਦੇ ਆ ਤੇ ਮੇਰੇ ਨਾਲ ਪ੍ਰੈਕਟਿਸ ਕਰਦੇ ਆ। ਥੋੜੀ ਬਹੁਤੀ ਦੇ ਦੀ ਮੋਟੀਵੇਸ਼ਨ ਬੱਚਿਆਂ ਨੂੰ ਜਾਂ ਖੁਦ ਵੀ ਲੈ ਲਈ ਦੀ ਬੱਚਿਆਂ ਕੋਲੋਂ। ਬਾਕੀ ਸਿੱਖਣ ਨੂੰ ਤਾਂ ਬਹੁਤ ਕੁਛ ਆ। ਮੇਰੇ ਹਸਬੰਡ ਮੈਨੂੰ ਗੇਮ ਕਰਵਾਉਂਦੇ ਨੇ, ਇਹਨਾਂ ਨੂੰ ਵੀ ਕਰਵਾਉਂਦੇ ਨੇ।
ਸੋ ਮੈਕਸਿਮਮ weight ਕਿੰਨਾ ਚੁੱਕ ਸਕਦੇ ਹੋ ਤੁਸੀਂ?
ਫਿਲਹਾਲ ਤਾਂ ਮੈਂ ਟੋਟਲ ਕੀਤਾ ਆ ਦੋ ਸੌ ਤਿੰਨ ਕਿਲੋ। ਮੈਂ ਟੋਟਲ ਜਿਹੜਾ ਸੀਗਾ ਨੈਸ਼ਨਲ ਤੇ ਕੀਤਾ ਸੀਗਾ, ਉਹਦੇ ਨਾਲ ਮੇਰਾ ਗੋਲਡ ਮੈਡਲ ਆਇਆ ਸੀਗਾ।
ਜੀ।
ਹਾਂਜੀ।
ਸੋ ਹੁਣ ਨੈਕਸਟ ਤੁਹਾਡਾ ਕੋਈ ਅ, ਹੈ ਕਿ ਮੈਂ ਇੰਨਾ weight ਚੱਕਣਾ ਹੀ ਚੱਕਣਾ ਹੈ?
ਹਾਂਜੀ ਬਿਲਕੁਲ, ਮੇਰਾ ਟਾਰਗੇਟ ਹੈ ਕਿ ਮੈਂ ਆਪਣੀ ਟੋਟਲ ਵਧਾਵਾਂ, ਤਕਰੀਬਨ ਦੋ ਸੌ ਵੀਹ ਦੋ ਸੌ ਤੀਹ ਕਿਲੋ ਤੱਕ ਟੋਟਲ ਲੈ ਕੇ ਜਾਵਾਂ ਤਾਂ ਕਿ ਮੈਂ ਇੰਡੀਆ ਨੂੰ ਰਿਪਰੈਜ਼ੈਂਟ ਕਰ ਸਕਾਂ।
ਅੱਛਾ ਜੀ, ਸੋ ਇੰਡੀਆ ਨੂੰ ਰਿਪਰੈਜ਼ੈਂਟ ਕਰਨ ਦੇ ਵਿੱਚ ਫੁੱਲ ਤੁਹਾਨੂੰ ਤੁਸੀਂ ਹੋਪਫੁਲੀ ਤੁਸੀਂ ਇੰਟਰਨੈਸ਼ਨਲ ਤੱਕ ਜਾਓਗੇ।
ਬਿਲਕੁਲ ਬਿਲਕੁਲ, ਹੁਣ ਹਾਲ ਵਿੱਚ ਸੀਗਾ, ਮਤਲਬ ਨੈਸ਼ਨਲ ਗੇਮਸ ਹੋਈਆਂ ਸੀ ਦੋ ਹਜ਼ਾਰ ਤੇਈ ਉਹਨਾਂ ਵਿੱਚ ਵੀ ਬਹੁਤ ਸਪੋਰਟ ਰਹੀ ਮੈਨੂੰ।
ਜੀ।
ਮੇਰੇ ਹਸਬੰਡ ਨੇ ਬਹੁਤ ਵਧੀਆ training ਕਰਵਾਈ ਸੀਗੀ, ਤਾਂ ਉਹਦੇ ਵਿੱਚ ਮੇਰਾ ਗੋਲਡ ਮੈਡਲ ਆਇਆ ਸੀਗਾ। ਤੇ ਹੁਣ ਆਸ ਆ ਕਿ ਮੈਂ ਅੱਗੇ ਜਾ ਕੇ ਇੰਡੀਆ ਨੂੰ ਰਿਪਰੈਜ਼ੈਂਟ ਕਰਾਂ ਇੰਟਰਨੈਸ਼ਨਲ ਲੈਵਲ ਤੇ।
Weight lifting ਤਾਂ ਹੁਣ ਤੁਸੀਂ ਫ੍ਰੀ ਦੇ ਵਿੱਚ ਸਿੱਖ ਸਕਦੇ ਹੋ, ਪਰ ਜਿੱਦਾਂ ਕੋਚ ਨੇ ਮੈਂਸ਼ਨ ਕੀਤਾ, ਇੱਕ ਚੀਜ਼ ਦਾ ਖਾਸ ਤੌਰ ਤੇ ਧਿਆਨ ਰੱਖਿਓ ਕਿ ਜੇ ਤੁਸੀਂ ਇੰਟਰਸਟਿਡ ਹੋ ਤੇ ਤੁਹਾਡੇ 'ਚ ਜਜ਼ਬਾ ਹੈ ਤਾਂ ਹੀ ਤੁਸੀਂ ਇੱਥੇ ਆ ਕੇ ਅਜ਼ਮਾਓ ਆਪਣੇ ਆਪ ਨੂੰ, ਨਹੀਂ ਤਾਂ ਜੇ ਫ੍ਰੀ ਦੇ ਵਿੱਚ ਸਿਰਫ ਨਾਮ ਸੁਣ ਕੇ ਤੁਸੀਂ ਇੱਥੇ ਆ ਕੇ ਟਾਈਮ ਪਾਸ ਕਰਨਾ ਹੈ, ਪਲੀਜ਼ ਉਹ ਨਾ ਕਰਿਓ। ਤੇ ਹੋਰ ਅਪਡੇਟਸ ਸਾਡੇ ਨਾਲ ਜੁੜੇ ਰਹੋ ਤੇ ਦੇਖਦੇ ਰਹੋ the city headlines. ਮੈਂ ਦਮਨਜੋਤ, ਕੈਮਰਾਮੈਨ ਸਾਹਿਲ ਦੇ ਨਾਲ।